ਦੋ ਲੋਕਾਂ ਦੀ ਮੌਤ ਹੋ ਗਈ ਹੈ। ਤਾਂ ਵੱਡੀ ਖਬਰ ਹੈ, ਤਿੰਨ ਲੋਕਾਂ ਨੂੰ ਦੱਸ ਦਈਏ ਕਿ ਰੈਸਕਿਊ ਕੀਤਾ ਗਿਆ ਹੈ ਔਰ ਮਲਬੇ ਦੇ ਵਿੱਚ ਲੋਕਾਂ ਨੂੰ ਕੱਢਣ ਦੀਆਂ ਮਲਬੇ ਦੇ ਹੇਠੋਂ ਲੋਕਾਂ ਨੂੰ ਕੱਢਣ ਦੀਆਂ ਕੋਸ਼ਿਸ਼ਾਂ ਜਾਰੀ ਨੇ। ਤਾਂ ਵੱਡੀ ਖਬਰ ਹੈ Delhi ਤੋਂ, Delhi ਦੇ ਵਿੱਚ ਇਮਾਰਤ ਡਿੱਗੀ ਹੈ ਔਰ Kabir Nagar ਦੇ ਵਿੱਚ ਇਹ ਹਾਦਸਾ ਵਾਪਰਿਆ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਉਹ ਖੜੇ ਹੋਏ ਨੇ ਔਰ ਸੁਭਾਵਿਕ ਤੌਰ ਤੇ ਜਿਹੜੇ ਮਲਬੇ ਦੇ ਹੇਠਾਂ ਦਬੇ ਹੋਏ ਲੋਕ ਨੇ ਉਹਨਾਂ ਨੂੰ ਕੱਢਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਦੋ ਲੋਕਾਂ ਦੀ ਮੌਤ ਹੋ ਚੁੱਕੀ ਹੈ, ਤਿੰਨ ਲੋਕਾਂ ਨੂੰ ਰੈਸਕਿਊ ਕੀਤਾ ਜਾ ਚੁੱਕਿਆ ਹੈ। ਹਾਲਾਂਕਿ ਇਹ ਵੀ ਬੇਹੱਦ ਅਹਿਮ ਹੈ, ਅਜੇ ਸਵਾਲ ਹੈ ਕਿ ਕਿੰਨੇ ਲੋਕ ਇੱਥੇ ਦਬੇ ਹੋ ਸਕਦੇ ਨੇ, ਕਿਉਂਕਿ ਇਸ ਕਿਸਮ ਦੇ ਹਾਦਸੇ ਜਿਹੜੇ ਨੇ ਉਹ ਕਈ ਜਾਨੀ ਜਿਹੜੇ ਹੈ ਜਾਨਾਂ ਦਾ ਨੁਕਸਾਨ ਕਰ ਜਾਂਦੇ ਨੇ। ਤਾਂ ਹੁਣ ਵੀ ਇਹ ਖਬਰ ਸਾਹਮਣੇ ਆ ਰਹੀ ਹੈ ਕਿ ਮਲਬੇ ਦੇ ਹੇਠਾਂ ਜਿਹੜੇ ਲੋਕ ਦਬੇ ਹੋਏ ਨੇ ਉਹਨਾਂ ਨੂੰ ਕੱਢਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਔਰ ਦੋ ਲੋਕਾਂ ਦੀ ਮੌਤ ਹੋ ਗਈ ਹੈ, ਤਿੰਨ ਦਾ ਰੈਸਕਿਊ ਕੀਤਾ ਜਾ ਚੁੱਕਿਆ ਹੈ। ਤਾਂ ਇਹ ਤਸਵੀਰਾਂ ਜਿਹੜੀਆਂ ਦਿਖਾ ਰਹੇ ਹਾਂ, ਐਨਡੀਆਰਐਫ ਦੀ ਟੀਮ ਲੱਗੀ ਹੋਈ ਹੈ ਔਰ ਅਜਿਹੇ ਕਿਸਮ ਦੇ ਹਾਦਸਿਆਂ ਦੇ ਵਿੱਚ ਫੌਰਨ ਤੌਰ ਤੇ ਐਨਡੀਆਰਐਫ, ਐਸਡੀਆਰਐਫ ਟੀਮਾਂ ਜਿਹੜੀਆਂ ਨੇ ਪਹੁੰਚਦੀਆਂ ਨੇ ਤਾਂ ਕਿ ਲੋਕਾਂ ਨੂੰ ਬਚਾਇਆ ਜਾ ਸਕੇ, ਲੋਕਾਂ ਦੀਆਂ ਜਾਨਾਂ ਬਚਾਈਆਂ ਜਾ ਸਕਣ। ਅਚਾਨਕ ਇਹ ਇਮਾਰਤ ਡਿੱਗੀ ਹੈ, Delhi ਦੇ ਵਿੱਚ ਇਮਾਰਤ ਡਿੱਗੀ ਹੈ। ਹਾਲਾਂਕਿ ਇਹ ਸਵਾਲ ਅਜੇ ਬਣਿਆ ਹੋਇਆ ਕਿ ਆਖਰਕਾਰ ਕਿਵੇਂ ਇਹ ਇਮਾਰਤ ਡਿੱਗੀ, ਕੀ ਖਸਤਾ ਹਾਲਤ ਇਮਾਰਤ ਸੀ ਜਾਂ ਫਿਰ ਕੋਈ ਨਿਰਮਾਣ ਅਧੀਨ ਇਮਾਰਤ ਸੀ ਜਾਂ ਕਿਸੇ ਕਿਸਮ ਦਾ ਹੋਰ ਕੋਈ ਇੱਥੇ ਕਾਰਨ ਸਾਹਮਣੇ ਆਇਆ ਹੈ, ਕੀ ਵਜ੍ਹਾ ਹੈ, ਇਹ ਸਭ ਸਵਾਲ ਨੇ। ਸੁਭਾਵਿਕ ਤੌਰ ਤੇ ਜਾਂਚ ਹੁੰਦੀ ਹੈ ਇਸ ਕਿਸਮ ਦੇ ਹਾਦਸਿਆਂ ਦੀ ਜਦੋਂ ਇਸ ਤਰ੍ਹਾਂ ਦੇ ਹਾਦਸੇ ਵਾਪਰਦੇ ਨੇ, ਕਿਉਂਕਿ ਦੋ ਲੋਕਾਂ ਦੀ ਮੌਤ ਹੋ ਗਈ ਹੈ, ਵੱਡਾ ਜਾਨੀ ਨੁਕਸਾਨ ਹੋਇਆ ਹੈ। ਪਰਿਵਾਰਕ ਮੈਂਬਰ ਉਹੀ ਉਹ ਸਮਝ ਸਕਦੇ ਨੇ ਜਿਨ੍ਹਾਂ ਦੇ ਇਹ ਜੀ ਗਏ ਨੇ। ਹਾਲਾਂਕਿ ਇਹ ਵੀ ਅਜੇ ਵੇਖਣਾ ਹੈ ਕਿ ਜਿਹੜੀ ਇਮਾਰਤ ਡਿੱਗੀ ਹੈ, ਜੇਕਰ ਉਹ ਨਿਰਮਾਣ ਅਧੀਨ ਸੀ, ਕਿ ਉੱਥੇ ਮਜ਼ਦੂਰ ਸਨ, ਜਾਂ ਫਿਰ ਜੇਕਰ ਨਿਰਮਾਣ ਅਧੀਨ ਨਹੀਂ ਸੀ, ਖਸਤਾ ਹਾਲਤ ਸੀ, ਤਾਂ ਫਿਰ ਕੀ ਉੱਥੋਂ ਲੋਕ ਜਿਹੜੇ ਜਿਨ੍ਹਾਂ ਦੀ ਮੌਤ ਹੋਈ ਹੈ ਕਿ ਉੱਥੋਂ ਗੁਜ਼ਰ ਰਹੇ ਸੀ ਜਾਂ ਫਿਰ ਇਮਾਰਤ ਦੇ ਵਿੱਚ ਰਹਿਣ ਵਾਲੇ ਲੋਕ ਨੇ। ਤਾਂ ਇਹ ਸਾਰੇ ਸਵਾਲ ਅਜੇ ਬਣੇ ਹੋਏ ਨੇ, ਪਰ Delhi ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਹਾਦਸਾ ਜਿਹੜਾ ਹੈ ਭਿਆਨਕ ਅਸੀਂ ਕਹਿ ਸਕਦੇ ਹਾਂ ਵਾਪਰਿਆ। Kabir Nagar Kabir Nagar ਹੈ Delhi ਦਾ, ਜਿੱਥੇ ਕਿ ਇਹ ਹਾਦਸਾ ਵਾਪਰਿਆ ਹੈ। ਹੇਠਾਂ ਦਬਣ ਦੇ ਨਾਲ, ਮਲਬੇ ਦੇ ਹੇਠਾਂ ਦਬਣ ਦੇ ਨਾਲ ਦੋ ਲੋਕਾਂ ਦੀ ਮੌਤ ਹੋ ਗਈ ਹੈ ਔਰ ਤਿੰਨ ਲੋਕ ਜਿਹੜੇ ਨੇ ਅਜੇ ਵੀ ਦੱਸਿਆ ਜਾ ਰਿਹਾ ਹੈ, ਤਿੰਨ ਲੋਕਾਂ ਦਾ ਰੈਸਕਿਊ ਕੀਤਾ ਗਿਆ ਔਰ ਹੋਰ ਲੋਕ ਇਸ ਦੇ ਹੇਠਾਂ ਦਬੇ ਹੋਏ ਹੋ ਸਕਦੇ ਨੇ, ਜਿਨ੍ਹਾਂ ਨੂੰ ਲੈ ਕੇ ਪੂਰੀ ਤਰ੍ਹਾਂ ਦੇ ਨਾਲ ਅਸੀਂ ਕਹਿ ਸਕਦੇ ਹਾਂ ਕਿ ਰੈਸਕਿਊ ਆਪਰੇਸ਼ਨ ਚਲਾਇਆ ਜਾ ਰਿਹਾ ਹੈ ਔਰ ਐਨਡੀਆਰਐਫ ਦੀ ਟੀਮ ਪਹੁੰਚੀ ਹੋਈ ਹੈ ਮੌਕੇ ਤੇ। ਤਸਵੀਰਾਂ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਔਰ ਕੁੱਲ ਮਿਲਾ ਕੇ ਬੇਹੱਦ ਅਹਿਮ ਹੈ ਇਸ ਵੇਲੇ ਇਹ ਵੱਡੀ ਖਬਰ ਹੈ Delhi ਤੋਂ, ਰਾਜਧਾਨੀ Delhi ਤੋਂ ਇਹ ਖਬਰ ਹੈ ਔਰ ਤਸਵੀਰਾਂ ਜਿਹੜੀਆਂ ਨੇ ਆਪਣੇ ਆਪ ਦੇ ਵਿੱਚ ਬਿਆਨ ਕਰ ਰਹੀਆਂ ਨੇ ਕਿ ਕਿਸ ਕਿਸਮ ਦੇ ਨਾਲ ਇਹ ਹਾਦਸਾ ਵਾਪਰਿਆ। ਬਹੁਤ ਸਾਰੇ ਲੋਕ ਇੱਥੇ ਖੜੇ ਹੋਏ ਨੇ ਔਰ ਜਿਨ੍ਹਾਂ ਦਾ ਜਾਨੀ ਨੁਕਸਾਨ ਹੋਇਆ, ਸੁਭਾਵਿਕ ਤੌਰ ਤੇ ਉਹਨਾਂ ਦੇ ਪਰਿਵਾਰਾਂ ਦੇ ਲਈ ਬਹੁਤ ਵੱਡਾ ਇੱਕ ਝਟਕਾ ਲੱਗਿਆ ਔਰ ਇਹ ਵੀ ਇਹ ਅਹਿਮ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਹਾਦਸਾ ਵਾਪਰਿਆ, ਸਾਰੇ ਸਵਾਲ ਬਣੇ ਹੋਏ ਨੇ।
गिरने की कॉल मिली, हाउस कोलैप्स की कॉल मिली, इसके अंदर हाउस कोलैप्स है और हम यहाँ मौके पे पहुँचे। मौके पहुँचा, देखा तो बिल्डिंग में आदमी दबे बताए पब्लिक ने। हमने वे सर्च करा और उसमें था तीन आदमी निकाले हैं। चार गाड़ी फायर ब्रिगेड की।
ਤਿੰਨ ਆਦਮੀ ਕੱਢੇ ਗਏ ਨੇ, ਇਹ ਦੱਸਿਆ ਗਿਆ ਹੈ। ਫਾਇਰ ਬ੍ਰਿਗੇਡ ਦੇ ਕਰਮਚਾਰੀ ਜਿਨ੍ਹਾਂ ਦਾ ਬਿਆਨ ਸਾਹਮਣੇ ਆਇਆ ਹੈ, ਜਿਨ੍ਹਾਂ ਨੇ ਗੱਲਬਾਤ ਕੀਤੀ ਔਰ ਦੱਸਿਆ ਹੈ ਕਿ ਤਿੰਨ ਆਦਮੀ ਕੱਢੇ ਗਏ ਨੇ ਔਰ ਬਾਕੀ ਦਬੇ ਹੋਏ ਨੇ, ਇਹ ਵੀ ਉਹਨਾਂ ਨੇ ਜ਼ਿਕਰ ਜ਼ਰੂਰ ਕੀਤਾ ਹੈ। ਚਾਰ ਗੱਡੀਆਂ ਇੱਥੇ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਆਈਆਂ ਨੇ ਔਰ ਉਸ ਦੀ ਮਦਦ ਦੇ ਨਾਲ ਸੁਭਾਵਿਕ ਤੌਰ ਤੇ ਲੋਕਾਂ ਨੂੰ ਕੱਢਿਆ ਜਾਏਗਾ। ਔਰ ਇਹ ਤਸਵੀਰਾਂ ਨੇ, ਐਨਡੀਆਰਐਫ ਦੀ ਟੀਮ ਪਹੁੰਚੀ ਹੋਈ ਹੈ, ਰੈਸਕਿਊ ਕੀਤਾ ਜਾ ਰਿਹਾ ਹੈ। ਤਾਂ ਸਾਰੇ ਸਵਾਲ ਅਜੇ ਬਣੇ ਹੋਏ ਨੇ ਕਿ ਕਿਸ ਕਿਸਮ ਦਾ ਇਹ ਹਾਦਸਾ ਹੈ ਔਰ ਕਿਉਂ ਅਚਨਚੇਤ ਇਹ ਬਿਲਡਿੰਗ ਡਿੱਗ ਜਾਂਦੀ ਹੈ। ਤਾਂ ਕੁੱਲ ਮਿਲਾ ਕੇ ਇਸ ਵੇਲੇ ਦੀ ਅਹਿਮ ਖਬਰ, Kabir Nagar ਦੇ ਵਿੱਚ ਇਹ ਹਾਦਸਾ ਵਾਪਰਿਆ ਹੈ। Delhi ਤੋਂ ਇਹ ਖਬਰ ਹੈ, Delhi ਦੇ ਵਿੱਚ ਇਸ ਕਿਸਮ ਦੀ ਇਹ ਘਟਨਾ ਵਾਪਰੀ ਹੈ। ਹਾਲਾਂਕਿ ਬਹੁਤ ਸਾਰੇ ਅਜਿਹੇ ਅਚਨਚੇਤ ਹਾਦਸੇ ਜਿਹੜੇ ਨੇ ਉਹ ਕਈ ਜਾਨਾਂ ਨੂੰ ਲੈ ਜਾਂਦੇ ਨੇ, ਪਰ ਕਿਤੇ ਨਾ ਕਿਤੇ ਸਵਾਲ ਹੈ ਕਿ ਆਖਰਕਾਰ ਕਿਵੇਂ ਇਹ ਇਮਾਰਤ ਜਿਹੜੀ ਹੈ ਉਹ ਡਿੱਗੀ ਹੈ ਔਰ ਕਿੰਨਾ ਕੁ ਜ਼ਿਆਦਾ ਹੋਰ ਨੁਕਸਾਨ ਇਸ ਦੇ ਵਿੱਚ ਖਦਸ਼ਾ ਹੈ, ਕਿਉਂਕਿ ਅਜੇ ਵੀ ਮੰਨਿਆ ਜਾ ਰਿਹਾ ਹੈ ਕੁਝ ਲੋਕ ਅੰਦਰ ਫਸੇ ਹੋ ਸਕਦੇ ਨੇ ਮਲਬੇ ਦੇ ਹੇਠਾਂ। ਔਰ ਇਹ ਤਸਵੀਰਾਂ ਕੁਝ ਹੋਰ ਅਪਡੇਟਿਡ ਆ ਗਈਆਂ ਨੇ, ਅਪਡੇਟਿਡ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਮਲਬਾ ਜਿਹੜਾ ਹੈ ਬੇਹੱਦ ਜ਼ਿਆਦਾ ਇੱਥੇ ਨਜ਼ਰ ਆ ਰਿਹਾ ਹੈ।
कंस्ट्रक्शन का वर्क चल रहा था उसमें, तो शायद हैमर वैमर यूज़ हुए होंगे, तो साइड में दीवार लचक खा गई तो गिर गई थी पीछे से। इसमें तीन चार लोग बता रहे थे, तीन को तो हमने हम लोगों ने निकाल लिया।
तीन लोग बता रहे थे, एक बच्चे का भी प्रोसेस बता रहे हैं।
काफ़ी हम अपने हमारे एरिया के कुछ फ्रेंड्स वगैरह थे और कुछ एरिया के यहाँ बंदे थे, सात आठ दस जने थे, दस बारह बंदे जो निकालने में थे हम सब लोग। तो तीन एक बच्चा बता रहे हैं, एक बता रहे हैं बच्चा है शायद या थोड़ा बड़ा है कि एक एक बंदा और बता रहे हैं।
एक जना यहाँ एक बच्चा बता रहा है।
तीन को निकाल चुके हैं, उसमें से दो बंदों की डेथ हो गई है।
बिल्डिंग गिरने की कॉल मिली, हाउस कोलैप्स की कॉल मिली, इसके अंदर हाउस कोलैप्स है और हम यहाँ मौके पे पहुँचे। मौके पहुँचा, देखा तो बिल्डिंग में आदमी दबे बताए पब्लिक ने। हमने वे सर्च करा और उसमें था तीन आदमी निकाले हैं। चार गाड़ी फायर ब्रिगेड की।
ਤਾਂ ਬਿਲਕੁਲ ਜਿਹੜੇ ਤਿੰਨ ਜਿਹੜੇ ਅਜੇ ਕੱਢੇ ਗਏ ਨੇ ਉਹ ਠੀਕ ਨੇ, ਔਰ ਦੂਸਰੇ ਪਾਸੇ ਜਿਹੜੇ ਦੋ ਜਿਨ੍ਹਾਂ ਦੀ ਮੌਤ ਹੋਈ ਹੈ ਉਸ ਦੇ ਵਿੱਚੋਂ ਇੱਕ ਬੱਚਾ ਦੱਸਿਆ ਜਾ ਰਿਹਾ ਹੈ, ਥੋੜਾ ਬੜਾ ਅਸੀਂ ਕਹਿ ਸਕਦੇ ਹਾਂ, ਅੰਦਾਜ਼ਨ ਅਸੀਂ ਕਹਿ ਸਕਦੇ ਹਾਂ ਕਿ ਹੋ ਸਕਦਾ ਹੈ ਕਿ ਛੇ ਸੱਤ ਸਾਲ ਤੋਂ ਲੈ ਕੇ ਬਾਰਾਂ ਤੇਰਾਂ ਸਾਲ ਦੀ ਉਸਦੀ ਉਮਰ ਹੋਵੇ, ਇੰਨਾ ਕੁ ਬੱਚਾ ਦੱਸਿਆ ਜਾ ਰਿਹਾ ਜਿਸ ਦੀ ਮੌਤ ਹੋਈ ਹੈ। ਤਾਂ ਦਸ ਤੋਂ ਬਾਰਾਂ ਜਣੇ ਦੱਸੇ ਜਾ ਰਹੇ ਨੇ। ਇੱਕ ਨੌਜਵਾਨ ਦਾ ਇਹ ਬਿਆਨ ਸਾਹਮਣੇ ਆਇਆ ਹੈ, ਫਰੈਂਡਸ ਦਾ ਜ਼ਿਕਰ ਕਰ ਰਿਹਾ ਹੈ, ਕੁਝ ਦੋਸਤ ਦਾ ਜ਼ਿਕਰ ਕਰ ਰਿਹਾ ਹੈ, ਤਾਂ ਸੁਭਾਵਿਕ ਤੌਰ ਤੇ ਨੌਜਵਾਨ ਹੋਣਗੇ। ਔਰ ਇਹ ਤਸਵੀਰਾਂ ਜਿਹੜੀਆਂ ਨੇ, ਹਾਲਾਂਕਿ ਇਸ ਨੂੰ ਲੈ ਕੇ ਪੁਖਤਾ ਜਿਹੜੀ ਜਾਣਕਾਰੀ ਆ ਉਹ ਥੋੜੇ ਸਮੇਂ ਦੇ ਵਿੱਚ ਜਿਹੜੀ ਹੈ ਸਾਹਮਣੇ ਜ਼ਰੂਰ ਆਏਗੀ ਕਿ ਆਖਰਕਾਰ ਇਸ ਦੀ ਵਜ੍ਹਾ ਕੀ ਹੈ ਔਰ ਕਿਹੜੀ ਇਹ ਇਮਾਰਤ ਸੀ, ਕਿਵੇਂ ਇਹ ਇਮਾਰਤ ਡਿੱਗ ਗਈ ਔਰ ਕਿਸ ਦਾ ਇਸ ਦਾ ਕਾਰਨ ਕੀ ਹੈ ਔਰ ਕਿਸ ਤਰੀਕੇ ਦੇ ਨਾਲ ਇਸ ਸਾਰੇ ਘਟਨਾਕ੍ਰਮ ਨੂੰ ਵੇਖਿਆ ਜਾਵੇ। ਪਰ ਕਿਤੇ ਨਾ ਕਿਤੇ ਬੇਹੱਦ ਵੱਡੀ ਖਬਰ ਹੈ ਔਰ ਉਹ ਜਾਨੀ ਨੁਕਸਾਨ ਜਿਹੜਾ ਹੈ ਉਹ ਕਾਫੀ ਜ਼ਿਆਦਾ ਪਰਿਵਾਰ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ।